N H A I ਨੂੰ ਪੰਦਰਾਂ ਪ੍ਰੋਜੈਕਟਾਂ ਦੇ ਲਈ ਪੰਜਾਬ ਦੇ ਵਿੱਚ ਚਾਹੀਦੀ ਹੈ ਹੋਰ ਜ਼ਮੀਨ। ਅਥਾਰਟੀ ਨੂੰ ਇੱਕ ਸੌ ਤਿੰਨ ਕਿਲੋਮੀਟਰ ਹੋਰ ਜ਼ਮੀਨ ਦੀ ਦਰਕਾਰ, ਪੰਜਾਬ ਸਰਕਾਰ ਤੋਂ ਮੰਗੀ ਮਦਦ। ਸੁਪਰੀਮ ਕੋਰਟ ਦੇ ਹੁਕਮਾਂ ਤੇ ਬਣੀ ਹਾਈ ਪਾਵਰ ਕਮੇਟੀ ਦੀ ਅੱਜ ਪੰਚਕੁਲਾ ਦੇ ਵਿੱਚ ਬੈਠਕ। ਕਿਸਾਨ ਲੀਡਰਾਂ ਨੂੰ ਭੇਜਿਆ ਗਿਆ ਸੱਦਾ। ਹਰ ਸ਼ੰਭੂ ਪਰ ਸ਼ੰਭੂ ਖਨੌਰੀ ਮੋਰਚੇ ਦੇ ਨਾਲ ਨਾਲ ਐਸਕੇਐਮ ਵੀ ਕਰ ਚੁੱਕਿਆ ਮੀਟਿੰਗ ਤੋਂ ਕਿਨਾਰਾ। Jagjit Singh dallewal ਦਾ ਮਰਨ ਵਰਤ ਉਨਤਾਲੀਵੇਂ ਦਿਨ ਵੀ ਜਾਰੀ। ਕੱਲ੍ਹ ਹੋਣ ਵਾਲੀ ਮਹਾਪੰਚਾਇਤ ਨੂੰ ਲੈ ਕੇ ਲੋਕਾਂ ਨੂੰ ਕੀਤੀ ਅਪੀਲ। dallewal ਬੋਲੇ, ਐਮਐਸਪੀ ਦੀ ਲੜਾਈ ਦੇ ਵਿੱਚ ਹਿੱਸਾ ਪਾਉਣ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚੋ ਖਨੌਰੀ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਲੁਧਿਆਣਾ ਦੇ ਵਿੱਚ ਮੀਟਿੰਗ। ਮੰਗਾਂ ਨੂੰ ਲੈ ਕੇ ਕੇਂਦਰ ਦੇ ਖਿਲਾਫ ਘੜੀ ਜਾਵੇਗੀ ਰਣਨੀਤੀ। ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਸਮਰਥਨ ਦੇਣ ਤੋਂ ਇਨਕਾਰ ਕਰ ਚੁੱਕਿਆ ਐਸਕੇਐਮ। ਜੈਪੁਰ 'ਚ ਨਗਰ ਕੀਰਤਨ ਦੇ ਵਿੱਚ ਵੜੀ ਬੇਕਾਬੂ ਥਾਰ, ਟੱਕਰ ਦੇ ਨਾਲ ਇੱਕ ਬੱਚੀ ਸਮੇਤ ਚਾਰ ਲੋਕ ਹੋਏ ਜ਼ਖਮੀ। ਗੁੱਸੇ ਦੇ ਵਿੱਚ ਆਏ ਲੋਕਾਂ ਨੇ ਡਰਾਈਵਰ ਦੇ ਨਾਲ ਕੀਤੀ ਕੁੱਟਮਾਰ, ਗੱਡੀ ਵੀ ਭੰਨੀ। ਬਠਿੰਡਾ ਦੇ ਜੋਧਪੁਰ ਰੋਮਾਣਾ ਨੇੜੇ ਬੱਸ ਅਤੇ ਤੇਲ ਦੇ ਟੈਂਕਰ ਦੇ ਵਿਚਾਲੇ ਟੱਕਰ, ਅਠਾਰਾਂ ਦੇ ਕਰੀਬ ਸਵਾਰੀਆਂ ਹੋਈਆਂ ਜ਼ਖਮੀ। ਸੰਘਣੀ ਧੁੰਦ ਦੇ ਵਿਚਾਲੇ ਹੀ ਰੋਂਗ ਸਾਈਡ ਤੋਂ ਆ ਰਹੀ ਸੀ ਬੱਸ। ਸੰਘਣੀ ਧੁੰਦ ਦੀ ਬੁੱਕਲ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਇਲਾਕੇ, ਫਰੀਦਕੋਟ ਤੇ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਸ਼ਿਮਲਾ ਤੋਂ ਵੀ ਘੱਟ। ਕੱਲ੍ਹ ਮੌਸਮ ਸਾਫ਼ ਰਹਿਣ ਦੀ ਸੰਭਾਵਨਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਪੰਜਾਬ ਦੇ ਵਿੱਚ N H A I ਨੂੰ ਦੀ ਲੋੜ ਹੈ ਪ੍ਰੋਜੈਕਟਾਂ ਦੇ ਲਈ। ਦਰਅਸਲ ਜ਼ਮੀਨ ਘੱਟ ਪਈ ਹੈ। ਪੰਜਾਬ ਦੇ ਵਿੱਚ ਸੈਂਤੀ ਪ੍ਰੋਜੈਕਟਾਂ ਤੇ ਨੈਸ਼ਨਲ ਹਾਈਵੇ ਲੋਕਾਂ ਕਿਹੜੇ ਕਿਹੜੇ ਉਹ ਪ੍ਰੋਜੈਕਟ ਨੇ, ਤੁਹਾਨੂੰ ਉਸ ਬਾਰੇ ਵੀ ਅਸੀਂ ਵਿਸਤਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ, ਜਿਸ ਵਾਸਤੇ ਹੋਰ ਜ਼ਮੀਨ ਦੀ ਲੋੜ ਹੈ। ਇਸ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਹੈ, ਬਿਆਸ ਡੇਰਾ ਬਾਬਾ ਨਾਨਕ ਰੋਡ ਹੈ, ਅੰਮ੍ਰਿਤਸਰ ਹੈ, ਅਬੋਹਰ ਫਾਜ਼ਿਲਕਾ, ਅੰਮ੍ਰਿਤਸਰ ਬਾਈਪਾਸ, ਮੋਗਾ ਬਾਜਾ, ਇਸ ਵਾਸਤੇ ਜ਼ਮੀਨ ਦੀ ਜ਼ਰੂਰਤ ਹੈ ਤੇ ਲੁਧਿਆਣਾ ਰੋਪੜ। ਦਰਅਸਲ ਇਹ ਅਲੱਗ-ਅਲੱਗ ਉਹ ਪ੍ਰੋਜੈਕਟ ਨੇ ਜਿਸ ਵਾਸਤੇ ਹੋਰ ਜ਼ਮੀਨ ਦੀ ਨੈਸ਼ਨਲ ਹਾਈਵੇ ਆਥਾਰਟੀ ਇੰਡੀਆ ਨੂੰ ਪੰਦਰਾਂ N H A I ਦੇ ਵੱਲੋਂ ਹੋਰ ਜ਼ਮੀਨ ਦੀ ਜ਼ਰੂਰਤ ਜਿਹੜੀ ਕਿ ਇਸ ਨੂੰ ਲੈ ਕੇ ਇੱਛਾ ਜਤਾਈ ਗਈ ਹੈ। ਸੂਬੇ ਦੇ ਵਿੱਚ ਚੱਲ ਰਹੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਜੋ ਕਿ ਘੱਟ ਪਈ ਹੈ। ਪੰਜਾਬ ਦੇ ਵਿੱਚ ਸੈਂਤੀ ਪ੍ਰੋਜੈਕਟਾਂ ਤੇ N H A I ਦੇ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ। ਜ਼ਮੀਨ ਦੀ ਘਾਟ ਤੇ ਕਿਸਾਨਾਂ ਦੇ ਵਿਰੋਧ ਦੇ ਕਾਰਨ ਕੰਮ ਰੁਕਿਆ ਹੋਇਆ। ਜਾਣਕਾਰੀ ਦੇ ਰਿਹਾ ਪ੍ਰੋਜੈਕਟ ਨੈਸ਼ਨਲ ਹਾਈਵੇ ਨੇ, ਜਿਸ ਦਾ ਮਕਸਦ ਇਹ ਹੈ ਕਿ ਕਨੈਕਟੀਵਿਟੀ ਹੋਰ ਜਿਹੜੀ ਕਿ ਪੰਜਾਬ ਦੀ ਹੋਰਨਾਂ ਸਟੇਟਸ ਦੇ ਨਾਲ, ਹੋਰਨਾਂ ਸੂਬਿਆਂ ਦੇ ਨਾਲ ਬਿਹਤਰ ਕੀਤੀ ਜਾ ਸਕੇ। ਇਸੇ ਹੀ ਮਕਸਦ ਦੇ ਨਾਲ ਵੱਖ-ਵੱਖ ਐਕਸਪ੍ਰੈਸ ਵੇ, ਇਸ ਵਾਸਤੇ ਹੋਰ ਜ਼ਮੀਨ ਚਾਹੀਦੀ ਹੈ। ਬਿਆਸ ਤੋਂ ਡੇਰਾ ਬਾਬਾ ਨਾਨਕ, ਬਿਆਸ ਤੋਂ ਡੇਰਾ ਬਾਬਾ ਨਾਨਕ ਜਿਹੜਾ ਕਿ ਪਹਿਲਾਂ ਸਿੰਗਲ ਰੋਡ ਕੀ ਜ਼ਮੀਨ ਦੀ ਜੋ ਕਿ ਜ਼ਰੂਰਤ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਬਾਈਪਾਸ ਹੈ, ਅਬੋਹਰ ਫਾਜ਼ਿਲਕਾ ਰੋਡ ਹੈ, ਮੋਗਾ ਬਾਜਾਖਾਨਾ, ਇਸ ਨੂੰ ਲੈ ਕੇ ਜਿਹੜਾ ਕਿ ਪ੍ਰੋਜੈਕਟ ਚੱਲ ਰਿਹਾ, ਉਸ ਵਾਸਤੇ ਹੋਰ ਜ਼ਮੀਨ ਦੀ ਜ਼ਰੂਰਤ ਹੈ। ਅੰਮ੍ਰਿਤਸਰ ਬਠਿੰਡਾ ਹੈ, ਦੱਖਣੀ ਲੁਧਿਆਣਾ ਬਾਈਪਾਸ ਹੈ, ਲੁਧਿਆਣਾ ਬਠਿੰਡਾ ਪ੍ਰੋਜੈਕਟ ਚੱਲ ਰਿਹਾ। ਇਸ ਤੋਂ ਇਲਾਵਾ ਲੁਧਿਆਣਾ ਰੋਪੜ ਪ੍ਰੋਜੈਕਟ ਦਾ ਕੰਮ ਚੱਲ ਰਿਹਾ ਤੇ ਇਹ ਅਲੱਗ-ਅਲੱਗ ਉਹ ਪ੍ਰੋਜੈਕਟ ਨੇ ਜਿਸ ਬਾਰੇ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ, ਜਿਸ ਵਾਸਤੇ ਹੋਰ ਜ਼ਮੀਨ ਦੀ N H A I ਯਾਨੀ ਕਿ National Highway Authority of India ਨੂੰ ਜ਼ਰੂਰਤ ਹੈ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਹੋਰ ਜ਼ਮੀਨ ਦੀ ਜੋ N H A I ਨੂੰ ਜ਼ਰੂਰ ਵਿਸਥਾਰ ਦੇ ਨਾਲ ਜਾਣਕਾਰੀ ਦਿਓ, ਜਿਹੜੇ ਜਿਹੜੇ ਅਸੀਂ ਪ੍ਰੋਜੈਕਟ ਦਾ ਜ਼ਿਕਰ ਕਰ ਰਹੇ ਹਾਂ, ਕੀ ਇਹ ਸਾਰੇ ਪ੍ਰੋਜੈਕਟ ਤੇ ਜ਼ਮੀਨ ਦੀ ਘਾਟ ਦੇ ਕਾਰਨ ਕੰਮ ਰੁਕਿਆ ਹੋਇਆ, ਕਿੰਨੀ ਜ਼ਮੀਨ ਦੀ ਜ਼ਰੂਰਤ ਹੈ?
ਦੇਖੋ ਪਰਮਿੰਦਰ, ਕੰਮ ਤਾਂ ਚੱਲ ਰਿਹਾ ਵਾ, ਕਿਉਂਕਿ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਵਾ। ਪੰਜਾਬ ਦੇ ਵਿੱਚ N H A I ਦੇ ਇੱਕ ਤਿੰਨ ਸੌ ਚੁਤਾਲੀ ਦੇ ਵਿੱਚ ਕੰਮ ਤਾਂ ਤੇਜ਼ੀ ਦੇ ਨਾਲ ਚੱਲ ਰਿਹਾ, ਲੇਕਿਨ ਕਈ ਥਾਵਾਂ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਜ਼ਮੀਨ ਦੇਣਾ ਨਹੀਂ ਚਾਹੁੰਦੇ ਔਰ ਇਸ ਵਜ੍ਹਾ ਕਰਕੇ ਕਈ ਥਾਂ, ਖਾਸ ਤੌਰ ਤੇ ਗੱਲ ਕੀਤੀ ਦਿੱਲੀ ਵੱਡਾ ਐਕਸਪ੍ਰੈਸ ਵੇ ਹੈ ਜਿਹਨੂੰ ਭਾਰਤਮਾਲਾ ਪ੍ਰੋਜੈਕਟ ਕਿਹਾ ਜਾਂਦਾ ਵਾ, ਉੱਥੇ ਕਈ ਥਾਵਾਂ ਤੇ ਅਸੀਂ ਪਿਛਲੇ ਦਿਨਾਂ 'ਚ ਦੇਖਿਆ ਵੀ ਸੀਗਾ ਕਿ ਕਿਸਾਨ ਨਾਰਾਜ਼ ਨਜ਼ਰ ਆਏ ਸੀ ਜ਼ਮੀਨ ਦੇ ਭਾਅ ਨੂੰ ਲੈ ਕੇ ਔਰ ਉਹਨਾਂ ਨੇ ਵਿਰੋਧ ਵੀ ਕੀਤਾ ਸੀਗਾ। ਤਾਂ ਉੱਥੇ ਇਸ ਪ੍ਰੋਜੈਕਟ ਦੇ ਕੰਮ ਜਿਹੜਾ ਵਾ ਇਸ ਵਜ੍ਹਾ ਕਰਕੇ ਥੋੜਾ ਮਿੱਠਾ ਪਿਆ ਵਾ। ਦੂਜੇ ਪਾਸੇ ਬਿਆਸ ਡੇਰਾ ਦੀ ਗੱਲ ਕੀਤੀ ਜਾਵੇ, ਉਹ ਰਸਤਾ ਜਦੋਂ ਬਾਬਾ ਨਾਨਕ ਅੰਮ੍ਰਿਤਸਰ ਐਕਸਪ੍ਰੈਸ ਵੇ ਕੱਢਿਆ ਗਿਆ ਵਾ, ਉੱਥੇ ਕੁਝ ਥਾਵਾਂ ਤੇ ਜ਼ਮੀਨ ਦੀ ਜ਼ਰੂਰਤ ਹੈ। ਖਾਸ ਤੌਰ ਤੇ ਜਿਹੜੇ ਮਾਝੇ ਦੇ ਏਰੀਏ ਨੇ, ਮਾਝੇ ਦੇ ਅੰਮ੍ਰਿਤਸਰ ਬਠਿੰਡਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਅੰਮ੍ਰਿਤਸਰ ਮੋਗਾ ਦੀ ਗੱਲ ਕੀਤੀ ਜਾਵੇ, ਇੱਥੇ ਕੁਝ ਕਿਸਾਨਾਂ ਦੇ ਵੱਲੋਂ ਜ਼ਮੀਨ ਦੇ ਭਾਅ ਘੱਟ ਹੋਣ ਦੀ ਵਜ੍ਹਾ ਕਰਕੇ ਜ਼ਮੀਨ ਦੇਣ ਤੋਂ ਮਨਾ ਕੀਤਾ ਸੀਗਾ। ਔਰ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਇਹ ਮਿਲੀ ਹੈ ਕਿ ਪੰਦਰਾਂ ਪ੍ਰੋਜੈਕਟਾਂ ਦੇ ਵਿੱਚ ਅਜੇ ਵੀ ਇੱਕ ਸੌ ਤਿੰਨ ਕਿਲੋਮੀਟਰ ਦੀ ਹੋਰ ਜ਼ਮੀਨ ਦੀ ਜ਼ਰੂਰਤ ਹੈ, ਜਿਸ ਦੀ ਗੱਲਬਾਤ ਜਿਹੜੇ ਡੀਸੀ ਲੈਵਲ ਤੇ ਜਿਹੜੇ ਪ੍ਰਸ਼ਾਸਨ ਹੈ ਉਹ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰ ਰਿਹਾ ਔਰ ਜਿੱਥੇ ਜ਼ਮੀਨ ਮਿਲ ਰਹੀ ਹੈ ਉਹ ਉਸ ਉਸ ਹਿਸਾਬ ਨਾਲ ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈ।
ਜੀ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਪੰਜਾਬ ਦੇ ਵਿੱਚ National Highway Authority of India ਨੂੰ ਜ਼ਮੀਨ ਦੀ ਹੋਰ ਜ਼ਰੂਰਤ ਹੈ, ਕਿਹੜੇ-ਕਿਹੜੇ ਪ੍ਰੋਜੈਕਟਾਂ ਤੇ ਜ਼ਮੀਨ ਦੀ ਲੋੜ ਹੈ ਉਹ ਵੀ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਕਈ ਜਗ੍ਹਾਵਾਂ ਤੇ ਲਗਾਤਾਰ ਸਾਡੇ ਕੋਲ ਵੀ ਖਬਰਾਂ ਸਾਹਮਣੇ ਆ। ਖਾਸ ਤੌਰ ਤੇ ਜੇਕਰ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੀ ਗੱਲ ਕੀਤੀ ਜਾਵੇ ਤਾਂ ਮਾਲਵਾ ਖੇਤਰ ਦੀਆਂ ਵਿੱਚ ਕਈ ਜਗ੍ਹਾਵਾਂ ਤੇ ਜੋ ਕਿ ਕਿਸਾਨਾਂ ਦੇ ਵੱਲੋਂ ਜਿੰਨਾ ਮੁਆਵਜ਼ਾ ਉਹਨਾਂ ਦਾ ਉਹਨਾਂ ਨੂੰ ਜ਼ਮੀਨ ਦਾ ਦਿੱਤਾ ਜਾ ਰਿਹਾ ਉਸ ਤੋਂ ਉਹ ਸੰਤੁਸ਼ਟ ਨਹੀਂ ਨੇ, ਹੋਰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਵਿਚਾਲੇ ਜਿਹੜਾ ਕਿ ਉੱਥੇ ਕਬਜ਼ਾ ਨਹੀਂ ਹੋ ਸਕਿਆ। ਇਸੇ ਤਰੀਕੇ ਦੇ ਨਾਲ ਹੋਰ ਕਈ ਪ੍ਰੋਜੈਕਟ ਨੇ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਬਿਆਸ ਤੋਂ ਲੈ ਕੇ ਡੇਰਾ ਬਾਬਾ ਨਾਨਕ ਜੇਕਰ ਹਾਈਵੇ ਦੀ ਗੱਲ ਕੀਤੀ ਜਾਵੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇੱਥੇ ਸਿੰਗਲ ਰੋਡ ਸੀਗਾ, ਉਸ ਨੂੰ ਹੁਣ ਫੋਰ ਲੇਨ ਕੀਤਾ ਜਾ ਰਿਹਾ, ਕਈ ਜਗ੍ਹਾਵਾਂ ਤੇ ਤੇਜ਼ੀ ਦੇ ਨਾਲ ਕੰਮ ਚੱਲ ਵੀ ਰਿਹਾ ਹੈ, ਪਰ ਜਿੱਥੇ ਰੁਕਾਵਟ ਆ ਜਾਂਦੀ ਹੈ, ਜਿੱਥੇ ਜ਼ਮੀਨ ਅਕਵਾਇਰ ਨਹੀਂ ਹੋ ਪਾਉਂਦੀ, ਜਿੱਥੇ ਕਿਸਾਨਾਂ ਵੱਲੋਂ ਇਤਰਾਜ਼ ਜਤਾਇਆ ਜਾਂਦਾ, ਤਾਂ ਉੱਥੇ ਫਿਰ ਉਹ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੈ ਤੇ ਪੂਰੀ ਕਨੈਕਟੀਵਿਟੀ ਆਪਸ ਦੇ ਵਿੱਚ ਉਸ ਪ੍ਰੋਜੈਕਟ ਦੀ ਹਾਈਵੇ ਦੀ ਨਹੀਂ ਹੋ ਪਾਉਂਦੀ। ਕੁੱਲ ਗੱਲ ਕਰੀਏ ਤਾਂ ਕੁੱਲ ਇੱਕ ਸੌ ਤਿੰਨ ਕਿਲੋਮੀਟਰ ਹੋਰ ਜ਼ਮੀਨ ਦੀ ਜ਼ਰੂਰਤ ਹੈ ਵੱਖ-ਵੱਖ ਪ੍ਰੋਜੈਕਟਾਂ ਨੂੰ ਲੈ ਕੇ। ਖੈਰ ਵੇਖਣਾ ਹੋਵੇਗਾ ਕਿ ਰਾਹ ਕਿੰਨੀ ਕੁ ਜਲਦੀ ਤੱਕ ਜਿਹੜਾ ਕਿ ਕਲੀਅਰ ਹੁੰਦਾ ਹੈ, ਕਦੋਂ ਤੱਕ ਜਿਹੜਾ ਕਿ ਜ਼ਮੀਨ ਅਕਵਾਇਰ ਹੋ ਪਾਉਂਦੀ ਹੈ ਜਾਂ ਕਿਸਾਨ ਸੰਤੁਸ਼ਟ ਹੋ ਪਾਉਂਦੇ ਨੇ। ਇਸ ਨੂੰ ਲੈ ਕੇ ਲਗਾਤਾਰ ਹਾਲਾਂਕਿ ਕੋਸ਼ਿਸ਼ਾਂ ਲੋਕਲ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਜਿੱਥੇ ਜ਼ਮੀਨ ਅਜੇ ਤੱਕ ਅਕਵਾਇਰ ਨਹੀਂ ਹੋ ਸਕੀ ਉੱਥੇ ਕਿਸਾਨਾਂ ਦੇ ਰਾਬਤਾ ਕਾਇਮ ਕੀਤਾ ਜਾਵੇ, ਗੱਲਬਾਤ ਕੀਤੀ ਜਾਵੇ ਤੇ ਜੋ ਉਹਨਾਂ ਦੀ ਡਿਮਾਂਡ ਹੈ ਉਸ ਡਿਮਾਂਡ ਨੂੰ ਪੂਰਾ ਵੀ ਕੀਤਾ ਜਾਵੇ।
ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਾਈ ਪਾਵਰ ਕਮੇਟੀ ਦੀ ਬੈਠਕ ਰੱਦ ਕਰ ਦਿੱਤੀ ਗਈ ਹੈ। ਹਾਈ ਪਾਵਰ ਦੀ ਕਮੇਟੀ ਦੀ ਜਿਹੜੀ ਬੈਠਕ ਅੱਜ ਪੰਚਕੁਲਾ ਦੇ ਵਿੱਚ ਰੱਖੀ ਗਈ, ਜਿਸ ਨੂੰ ਲੈ ਕੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਸੱਦਾ ਵੀ ਦਿੱਤਾ ਗਿਆ ਸੀਗਾ, ਤੇ ਇਸ ਦੇ ਪਿੱਛੇ ਵਜ੍ਹਾ ਇੱਕ ਉਹ ਵੀ ਹੋ ਸਕਦੀ ਹੈ ਕਿਉਂਕਿ ਖਨੌਰੀ ਮੋਰਚੇ ਦੇ ਵੱਲੋਂ, ਸ਼ੰਭੂ ਮੋਰਚੇ ਵੱਲੋਂ, ਐਸਕੇਐਮ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕਰ ਲਿਆ ਗਿਆ ਸੀ, ਕਿਉਂਕਿ ਸਿੱਧੇ ਤੌਰ ਤੇ ਇਸ ਕਮੇਟੀ ਦਾ ਗਠਨ ਕਰਨ ਦਾ ਮਕਸਦ ਇਹ ਹੈ ਕਿ ਕਿਸਾਨਾਂ ਦੇ ਨਾਲ, ਕਿਸਾਨ ਆਗੂਆਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਗੱਲਬਾਤ ਕੀਤੀ ਜਾਵੇ, ਮਸਲੇ ਦਾ ਹੱਲ ਕੱਢਿਆ ਜਾਵੇ। ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਾਈ ਪਾਵਰ ਕਮੇਟੀ ਦੀ ਬੈਠਕ ਰੱਦ ਕਰ ਦਿੱਤੀ ਗਈ ਹੈ। ਸੁਪਰੀਮ ਕੋਰਟ ਦੀ ਕਮੇਟੀ ਦੀ ਬੈਠਕ ਨੂੰ ਰੱਦ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਬੈਠਕਾਂ ਇਸ ਕਮੇਟੀ ਦੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ, ਦੋ ਅੰਤਰਿਮ ਰਿਪੋਰਟਾਂ ਵੀ ਜੋ ਕਿ ਸੁਪਰੀਮ ਕੋਰਟ ਨੂੰ ਸੌਂਪੀਆਂ ਜਾ ਚੁੱਕੀਆਂ ਨੇ। ਪਿਛਲੇ ਦਿਨਾਂ ਦੇ ਦੌਰਾਨ ਜਿਹੜੀਆਂ ਬੈਠਕਾਂ ਹੋਈਆਂ ਉਸ ਦੇ ਵਿੱਚ ਕਿਸਾਨ ਆਗੂ ਸ਼ਾਮਲ ਨਹੀਂ ਹੋਏ। ਹਾਲਾਂਕਿ ਇੱਕ ਮੀਟਿੰਗ ਦੇ ਵਿੱਚ ਜ਼ਰੂਰ ਕਿਸਾਨਾਂ ਦੇ ਨੁਮਾਇੰਦੇ ਸ਼ਾਮਲ ਹੋਏ ਸਨ, ਆਪਣੀਆਂ ਮੰਗਾਂ ਜੋ ਕਿ ਇਸ ਕਮੇਟੀ ਦੇ ਅੱਗੇ ਰੱਖੀਆਂ ਗਈਆਂ ਸਨ। ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਾਈ ਪਾਵਰ ਕਮੇਟੀ ਦੀ ਬੈਠਕ ਨੂੰ ਰੱਦ ਕਰ ਦਿੱਤਾ ਗਿਆ ਹੈ। ਸੁਪਰੀਮ ਕੋਰਟ ਦੀ ਕਮੇਟੀ ਦੀ ਬੈਠਕ ਰੱਦ ਕੀਤੀ ਗਈ ਹੈ। ਪੰਚਕੁਲਾ ਦੇ ਵਿੱਚ ਦਰਅਸਲ ਇਹ ਮੀਟਿੰਗ ਹੋਣੀ ਸੀ, ਕਿਸਾਨ ਜਥੇਬੰਦੀਆਂ ਨੇ ਮੀਟਿੰਗ ਤੋਂ ਕਿਨਾਰਾ ਕਰ ਲਿਆ ਸੀ, ਕਿਉਂਕਿ ਮੁੱਖ ਤੌਰ ਤੇ ਗੱਲ ਕੀਤੀ ਜਾਵੇ ਤਾਂ ਸ਼ੰਭੂ ਬਾਰਡਰ ਤੇ ਜਿਹੜਾ ਕਿ ਕਿਸਾਨਾਂ ਦਾ ਲਗਾਤਾਰ ਅੰਦੋਲਨ ਹੈ, ਮੋਰਚਾ ਜਾਰੀ ਹੈ। ਫਰਵਰੀ ਦੋ ਹਜ਼ਾਰ ਚੌਵੀ ਤੋਂ ਹੀ ਲਗਾਤਾਰ ਉੱਥੇ ਅੰਦੋਲਨ ਕੀਤਾ ਜਾ ਰਿਹਾ ਹੈ, ਹਾਈਵੇ ਬੰਦ ਹੈ, ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਪੂਰਾ ਮਾਮਲਾ ਜੋ ਕਿ ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਹੈ, ਮਸਲੇ ਦੇ ਹੱਲ ਦੇ ਮਕਸਦ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਤੇ ਇਸ ਦੇ ਬਾਅਦ ਕਈ ਬੈਠਕਾਂ ਜਿਹੜੀਆਂ ਕਿ ਕਿਸਾਨਾਂ ਦੀਆਂ ਰੱਖੀਆਂ ਵੀ ਜਾਂਦੀਆਂ ਨੇ, ਪਰ ਕਿਸਾਨਾਂ ਦੇ ਵੱਲੋਂ ਲਗਾਤਾਰ ਇਹਨਾਂ ਮੀਟਿੰਗਾਂ ਤੋਂ ਕਿਨਾਰਾ ਕੀਤਾ ਜਾ ਰਿਹਾ। ਤੇ ਇਸ ਦੇ ਵਿਚਾਲੇ ਜਦੋਂ ਸ਼ੰਭੂ ਮੋਰਚੇ ਦੇ ਵੱਲੋਂ, ਖਨੌਰੀ ਮੋਰਚੇ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕੀਤਾ ਗਿਆ ਤੇ ਇਸ ਦੇ ਵਿਚਾਲੇ ਹੁਣ ਇਸ ਬੈਠਕ ਨੂੰ ਹੀ ਰੱਦ ਕਰ ਦਿੱਤਾ ਗਿਆ, ਕਿਉਂਕਿ ਸੁਭਾਵਿਕ ਹੈ ਕਿ ਜੇਕਰ ਕਿਸਾਨਾਂ ਦੇ ਨਾਲ, ਕਿਸਾਨ ਆਗੂਆਂ ਦੇ ਨਾਲ ਰਾਬਤਾ ਕਾਇਮ ਕਰਨਾ ਇਸ ਕਮੇਟੀ ਦੇ ਮੈਂਬਰਾਂ ਦੇ ਵੱਲੋਂ, ਜੇਕਰ ਕੋਈ ਵੀ ਕਿਸਾਨਾਂ ਦਾ ਨੁਮਾਇੰਦਾ, ਕੋਈ ਵੀ ਜਥੇਬੰਦੀ ਸ਼ਾਮਲ ਨਹੀਂ ਹੋਵੇਗੀ ਤਾਂ ਫਿਰ ਉਸ ਮੀਟਿੰਗ ਦੀ ਵੀ ਕੋਈ ਤੁਕ ਨਹੀਂ ਰਹਿ ਜਾਂਦੀ। ਤੇ ਇਸੇ ਚੱਲਦਿਆਂ ਹਾਈ ਪਾਵਰ ਕਮੇਟੀ ਦੀ ਬੈਠਕ ਨੂੰ ਰੱਦ ਕਰ ਦਿੱਤਾ ਗਿਆ ਜਿਹੜੀ ਕਿ ਪੰਚਕੁਲਾ ਦੇ ਵਿੱਚ ਹੋਣੀ ਸੀ। ਅੱਜ ਦਾ ਜੋ ਕਿ ਸਮਾਂ ਤੈਅ ਕੀਤਾ ਗਿਆ ਸੀ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਪਹਿਲਾਂ ਜਿਹੜੀ ਕਿ ਖਨੌਰੀ ਮੋਰਚੇ ਨੂੰ ਦਿੱਤੀ ਗਈ, ਐਸਕੇਐਮ ਨੂੰ ਦਿੱਤੀ ਗਈ, ਸ਼ੰਭੂ ਮੋਰਚੇ ਨੂੰ ਦਿੱਤੀ ਗਈ, ਪਰ ਕਿਸਾਨਾਂ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਕਿ ਇਹ ਕਮੇਟੀ ਹਾਈ ਪਾਵਰ ਨਹੀਂ। ਇਸ ਕਮੇਟੀ ਨੂੰ ਲੈ ਕੇ ਵੀ ਸਵਾਲ ਖੜੇ ਕਰ ਦਿੱਤੇ। ਉਹਨੇ ਕਿਹਾ ਕਿ ਕੇਂਦਰ ਸਰਕਾਰ ਗੱਲਬਾਤ ਅੱਗੇ ਤੋਰੇ, ਕੇਂਦਰੀ ਮੰਤਰੀ ਗੱਲਬਾਤ ਦੇ ਲਈ ਅੱਗੇ ਆਉਣ ਤੇ ਉਸ ਦੇ ਨਾਲ ਹੀ ਉਹ ਗੱਲਬਾਤ ਪੂਰੀ ਕੀਤੀ ਜਾਵੇਗੀ। ਤੇ ਇਸ ਮੀਟਿੰਗ ਤੋਂ ਕਿਨਾਰਾ ਕਰਨ ਦੇ ਬਾਅਦ ਇਸ ਕਮੇਟੀ ਦੀ ਬੈਠਕ ਨੂੰ ਹੀ ਰੱਦ ਕਰ ਦਿੱਤਾ ਗਿਆ। ਦਰਅਸਲ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇਸ ਕਮੇਟੀ ਦਾ ਗਠਨ ਕੀਤਾ ਗਿਆ ਸੀ। ਮਕਸਦ ਇਹੀ ਸੀ ਕਿ ਸ਼ੰਭੂ ਵਾਲਾ ਮਸਲਾ ਹੱਲ ਹੋ ਸਕੇ, ਕਿਉਂਕਿ ਕਰੀਬ ਕਰੀਬ ਫਰਵਰੀ ਮਹੀਨੇ ਦੇ ਵਿੱਚ ਇੱਕ ਸਾਲ ਪੂਰਾ ਹੋ ਜਾਣਾ ਹੈ, ਕਿਉਂਕਿ ਤੇਰਾਂ ਫਰਵਰੀ ਸਾਲ ਦੋ ਹਜ਼ਾਰ ਚੌਵੀ ਯਾਨੀ ਕਿ ਪਿਛਲੇ ਸਾਲ ਹੀ ਇਹ ਮੋਰਚਾ ਲਗਾਤਾਰ ਸ਼ੰਭੂ ਤੇ ਜਾਰੀ ਹੈ। ਉਸ ਦੇ ਚੱਲਦਿਆਂ ਹਾਈਵੇ ਪੂਰੀ ਤਰ੍ਹਾਂ ਬੰਦ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਪੈਂਦਾ। ਇਸ ਦੇ ਚੱਲਦਿਆਂ ਜਿਹੜਾ ਮਾਮਲਾ ਪੂਰਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਹੈ ਤੇ ਮਕਸਦ ਇਹੀ ਸੀ ਕਿ ਇਸ ਕਮੇਟੀ ਦਾ ਗਠਨ ਕਰਕੇ ਉਹ ਕਮੇਟੀ ਦੇ ਮੈਂਬਰ ਕਿਸਾਨਾਂ ਦੇ ਨਾਲ, ਜਥੇਬੰਦੀਆਂ ਦੇ ਰਾਬਤਾ ਕਾਇਮ ਕਰਨ, ਖਾਸ ਤੌਰ ਤੇ ਉਹ ਜਥੇਬੰਦੀ ਜਿਹੜੀ ਕਿ ਸ਼ੰਭੂ ਬਾਰਡਰ ਤੇ ਮੋਰਚੇ ਤੇ ਬੈਠੀ ਹੋਈ ਹੈ।
ਪਰ ਲਗਾਤਾਰ ਪਹਿਲਾਂ ਵੀ ਬੈਠਕਾਂ ਹੋਈਆਂ, ਉਸ ਦੇ ਵਿੱਚ ਵੀ ਕਿਸਾਨਾਂ ਦਾ ਕੋਈ ਨੁਮਾਇੰਦਾ ਕਿਸਾਨ ਆਗੂ ਨਹੀਂ ਪਹੁੰਚਿਆ ਤੇ ਅੱਜ ਦੀ ਇਸ ਮੀਟਿੰਗ ਤੋਂ ਜਿੱਥੇ ਕਿ ਵੱਖ-ਵੱਖ ਫੋਰਮਾਂ ਦੇ ਵੱਲੋਂ ਕਿਨਾਰਾ ਕੀਤਾ ਗਿਆ ਤੇ ਇਸ ਦੇ ਵਿਚਾਲੇ ਇਸ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ। ਤਾਂ ਹਾਈ ਪਾਵਰ ਕਮੇਟੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਜਿਹੜੀ ਕਿ ਅੱਜ ਇਹ ਮੀਟਿੰਗ ਤੈਅ ਕੀਤੀ ਗਈ ਸੀ, ਪੰਚਕੁਲਾ ਦੇ ਵਿੱਚ ਮੀਟਿੰਗ ਹੋਣੀ ਸੀ ਤੇ ਜਦੋਂ ਖਨੌਰੀ ਤੇ ਸ਼ੰਭੂ ਦੋਵੇਂ ਫੋਰਮਾਂ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚੇ ਨੇ ਹਾਲਾਂਕਿ ਪਹਿਲਾਂ ਇਹ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕਹੀ ਸੀ, ਪਰ ਜਦੋਂ ਪੂਰੀ ਡਿਟੇਲ, ਪੂਰਾ ਖਰੜਾ ਇਸ ਮੀਟਿੰਗ ਦੇ ਨਾਲ ਜੁੜਿਆ ਹੋਇਆ ਐਸਕੇਐਮ ਦੇ ਕੋਲ ਪਹੁੰਚਦਾ ਹੈ ਤਾਂ ਐਸਕੇਐਮ ਦੇ ਵੱਲੋਂ ਵੀ ਕਿਨਾਰਾ ਕਰ ਲਿਆ ਜਾਂਦਾ ਹੈ। ਐਸਕੇਐਮ ਦੇ ਆਗੂਆਂ ਦਾ ਇਹ ਕਹਿਣਾ ਸੀਗਾ ਕਿ ਪਹਿਲਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਜੋ ਕੇਂਦਰ ਸਰਕਾਰ ਦੇ ਅੱਗੇ ਕਿਸਾਨਾਂ ਦੀਆਂ ਮੁੱਖ ਮੰਗਾਂ ਨੇ ਉਸ ਨੂੰ ਲੈ ਕੇ ਗੱਲਬਾਤ ਹੋਣੀ ਹੋਵੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਿਰਫ ਇਹ ਮੀਟਿੰਗ ਦਾ ਮਕਸਦ ਜਿਹੜਾ ਕਿ ਸ਼ੰਭੂ ਮੋਰਚੇ ਦੇ ਜਿਹੜੇ ਕਿਸਾਨ ਬੈਠੇ ਹੋਏ ਨੇ ਉਸ ਮਸਲੇ ਦਾ ਹੱਲ ਕਰਨਾ, ਤੇ ਫਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਇਸ ਮੀਟਿੰਗ ਤੋਂ ਕਿਨਾਰਾ ਕਰ ਲਿਆ ਜਾਂਦਾ ਹੈ। ਤੇ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਾਈ ਪਾਵਰ ਕਮੇਟੀ ਦੀ ਬੈਠਕ ਨੂੰ ਰੱਦ ਕਰ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਹਾਈ ਪਾਵਰ ਕਮੇਟੀ ਦੀ ਬੈਠਕ ਨੂੰ ਰੱਦ ਕਰ ਦਿੱਤਾ ਗਿਆ, ਕਿ ਇਹੀ ਵਜ੍ਹਾ ਮੰਨਿਆ ਜਾਵੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ, ਫੋਰਮਾਂ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕੀਤਾ ਗਿਆ, ਇਸ ਕਰਕੇ ਇਸ ਨੂੰ ਰੱਦ ਕੀਤਾ ਗਿਆ ਜਾਂ ਹੋਰ ਵੀ ਕੋਈ ਵਜ੍ਹਾ ਹੈ?
ਦੇਖੋ, ਨਿਸ਼ਚਿਤ ਤੌਰ ਤੇ ਕਿਉਂਕਿ ਗੱਲਬਾਤ ਤਾਂ ਕਿਸਾਨਾਂ ਦੇ ਨਾਲ ਕਰਨੀ ਸੀਗੀ ਔਰ ਐਸਕੇਐਮ ਨੇ ਪਹਿਲਾਂ ਹਾਮੀ ਭਰੀ ਹੋਈ ਸੀਗੀ, ਇਸ ਕਰਕੇ ਮੀਟਿੰਗ ਕਾਲ ਕੀਤੀ ਹੋਈ ਸੀਗੀ, ਲੇਕਿਨ ਕੱਲ ਐਸਕੇਐਮ ਵੱਲੋਂ ਕਿਨਾਰਾ ਕੀਤਾ ਗਿਆ, ਮਨਾ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਕੱਲ ਖਨੌਰੀ ਤੇ ਸ਼ੰਭੂ ਤੇ ਬੈਠੇ ਵੀ ਕਿਸਾਨਾਂ ਨੇ ਸਪਸ਼ਟ ਕਰ ਦਿੱਤਾ ਸੀਗਾ ਕਿ ਉਹ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ, ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਫਿਰ ਜਿਹੜੀ ਨਵਾਬ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਕਮੇਟੀ ਕਿਸ ਦੇ ਨਾਲ ਕੀ ਗੱਲਬਾਤ ਕਰੇਗੀ, ਕਿਉਂਕਿ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਹੈ ਔਰ ਉਸ ਕਮੇਟੀ ਨੂੰ ਲੈ ਕੇ ਲਗਾਤਾਰ ਇਤਰਾਜ਼ ਜਿਹੜਾ ਵਾ ਉਹ ਵੀ ਜ਼ਾਹਰ ਕੀਤਾ ਜਾ ਰਿਹਾ ਸੀਗਾ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦਾ ਕਿ ਸਾਡੀ ਕੇਂਦਰ ਦੇ ਨਾਲ ਸਿੱਧੀ ਲੜਾਈ ਹੈ ਔਰ ਕੇਂਦਰ ਸਰਕਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਅਸੀਂ ਕੇਂਦਰ ਸਰਕਾਰ ਸਾਡਾ ਮਸਲਾ ਹੱਲ ਕਰ ਸਕਦੀ ਹੈ। ਤਾਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ ਔਰ ਅੱਜ ਜਿਹੜੀ ਮੀਟਿੰਗ ਹੋਣੀ ਸੀ ਦੁਪਹਿਰ ਦੁਪਹਿਰ ਨੂੰ, ਉਸ ਨੂੰ ਹੁਣ ਰੱਦ ਕਰ ਦਿੱਤਾ ਗਿਆ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ, ਕੋਸ਼ਿਸ਼ ਕਰ ਰਹੇ ਹਾਂ ਕਿ ਕਮੇਟੀ ਦੇ ਜਿਹੜੇ ਅਧਿਅਕਸ਼ ਨੇ ਨਵਾਬ ਸਿੰਘ ਹੋਰੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਕੀ ਤੁਸੀਂ ਆਪਣੀ ਹੁਣ ਇਹ ਸਾਰੀ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਸਬਮਿਟ ਕਰ ਦੋਗੇ ਜਾਂ ਦੁਬਾਰਾ ਮੀਟਿੰਗ ਜਿਹੜੀ ਹੈ ਉਹ ਰੱਖੀ ਜਾਏਗੀ। ਜੀ
ਪੰਕਜ, ਇਹ ਵੀ ਗੱਲ ਵਿਸਤਾਰ ਦੇ ਨਾਲ ਜਾਣਕਾਰੀ ਦਿਓ, ਜਦੋਂ ਐਸਕੇਐਮ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕੀਤਾ ਗਿਆ, ਉਹਨਾਂ ਦੇ ਆਗੂਆਂ ਦੇ ਵੱਲੋਂ ਜੋ ਕਿਹਾ ਗਿਆ ਕਿ ਇਸ ਮੀਟਿੰਗ ਦੇ ਵਿੱਚ ਜਾਂ ਇਸ ਕਮੇਟੀ ਦਾ ਮਕਸਦ ਸਿਰਫ ਸ਼ੰਭੂ ਮੋਰਚੇ ਵਾਲੇ ਮਸਲੇ ਦਾ ਹੱਲ ਕਰਨਾ ਹੈ, ਆ ਕੀ ਇਸ ਕਮੇਟੀ ਦਾ ਇਹ ਵੀ ਏਜੰਡਾ ਹੈ ਜੋ ਕਿਸਾਨਾਂ ਦੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਅੱਗੇ ਉਸ ਅੱਗੇ ਉਸ ਲਿਹਾਜ਼ ਦੇ ਨਾਲ ਵੀ ਜੋ ਗੱਲਬਾਤ ਕੀਤੀ ਜਾਵੇ, ਜਾਂ ਇਹ ਸ਼ੰਭੂ ਮੋਰਚੇ ਤੱਕ ਹੀ ਸੀਮਤ ਹੈ?
ਦੇਖੋ, ਕਿਉਂਕਿ ਸੁਪਰੀਮ ਕੋਰਟ ਨੇ ਪਹਿਲਾਂ ਕਿਹਾ ਸੀਗਾ ਕਿ ਰਸਤਾ ਖੁੱਲਣਾ ਚਾਹੀਦਾ, ਨੈਸ਼ਨਲ ਹਾਈਵੇ ਹੈ ਔਰ ਇਸ ਤਰੀਕੇ ਨਾਲ ਬੰਦ ਨਹੀਂ ਕਰਨਾ ਚਾਹੀਦਾ। ਔਰ ਫਿਰ ਹਰਿਆਣਾ ਸਰਕਾਰ ਜਿਹੜੀ ਉਹ ਸੁਪਰੀਮ ਕੋਰਟ ਚਲੇ ਗਈ ਸੀਗੀ ਔਰ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ, ਪਰਮਿਸ਼ਨ ਨਹੀਂ ਹੈ ਦਿੱਲੀ ਦੀ, ਕਈ ਸਾਰੀਆਂ ਗੱਲਾਂ ਕਹੀਆਂ ਗਈਆਂ ਸੀਗੀਆਂ। ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਕਮੇਟੀ ਬਣਾ ਦਿੱਤੀ ਗਈ ਔਰ ਇਹ ਕਿਹਾ ਗਿਆ ਕਿ ਰਸਤੇ ਨੂੰ ਲੈ ਕੇ ਗੱਲਬਾਤ ਜਿਹੜੀ ਉਹ ਕਿਸਾਨਾਂ ਦੇ ਨਾਲ ਕੀਤੀ ਜਾਵੇ। ਕਿਸਾਨ ਇਸ ਗੱਲ ਨੂੰ ਕਹਿ ਰਹੇ ਨੇ ਕਿ ਰਸਤਾ ਅਸੀਂ ਨਹੀਂ ਬੰਦ ਕੀਤਾ, ਰਸਤਾ ਬੰਦ ਹਰਿਆਣਾ ਪੁਲਿਸ ਦੇ ਵੱਲੋਂ ਕੀਤਾ ਗਿਆ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਲੇਕਿਨ ਬੈਰੀਕੇਡਿੰਗ ਹਰਿਆਣਾ ਪੁਲਿਸ ਦੇ ਵੱਲੋਂ ਲਗਾਈ ਗਈ ਹੈ। ਤਾਂ ਅਜਿਹੇ 'ਚ ਜਿਹੜੀ ਕਮੇਟੀ ਹੈ ਉਹਨਾਂ ਨੇ ਰਸਤਾ ਖੋਲ੍ਹਣ ਨੂੰ ਲੈ ਕੇ ਗੱਲਬਾਤ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਕਰਨੀ ਸੀ, ਹਰਿਆਣਾ ਪ੍ਰਸ਼ਾਸਨ ਦੇ ਨਾਲ ਕਰਨੀ ਸੀ, ਸਰਕਾਰ ਨਾਲ ਕਰਨੀ ਸੀ। ਤਾਂ ਹੁਣ ਜਦੋਂ ਕਿਸਾਨਾਂ ਨੇ ਕਿਨਾਰਾ ਕਰ ਲਿੱਤਾ ਤਾਂ ਨਵਾਬ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਆਪਣੀ ਹੁਣੇ ਰਿਪੋਰਟ ਸਬਮਿਟ ਕਰ ਦੋਗੇ ਜਾਂ ਦੁਬਾਰਾ ਤੋਂ ਕੋਈ ਸੁਨੇਹਾ ਮੀਟਿੰਗ ਦਾ ਜਿਹੜਾ ਉਹ ਕਾਲ ਕੀਤਾ ਜਾਏਗਾ।
ਹਾਂ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਹਾਈ ਪਾਵਰ ਕਮੇਟੀ ਦੀ ਬੈਠਕ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਇਸ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ। ਸੁਪਰੀਮ ਕੋਰਟ ਦੀ ਕਮੇਟੀ ਦੀ ਬੈਠਕ ਰੱਦ ਹੋ ਗਈ ਹੈ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਇਸ ਮੀਟਿੰਗ ਤੋਂ ਕਿਨਾਰਾ ਕਰ ਦਿੱਤਾ ਸੀ। ਸਿੱਧਾ ਰੁਖ ਕਰਾਂਗੇ ਪੰਚਕੂਲਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਇਹ ਪੰਚਕੂਲਾ ਜਿਸ ਜਗ੍ਹਾ ਤੇ ਤੁਸੀਂ ਮੌਜੂਦ ਹੈ, ਇੱਥੇ ਹੀ ਜਿਹੜੀ ਕਿ ਇਸ ਕਮੇਟੀ ਦੀ ਬੈਠਕ ਹੋਣੀ ਸੀ, ਇਸ ਮੀਟਿੰਗ ਦੇ ਨਾਲ ਜੁੜੀ ਹੋਈ ਕੀ ਕੋਈ ਜਾਣਕਾਰੀ? ਸਿੱਧੇ ਤੌਰ ਤੇ ਇਹੀ ਇੱਕ ਵਜ੍ਹਾ ਰਹੀ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਦੋਂ ਜਿਨ੍ਹਾਂ ਦੇ ਨਾਲ ਰਾਬਤਾ ਕਾਇਮ ਕਰਨਾ ਕਾਇਮ ਕਰਨਾ ਹੈ, ਗੱਲਬਾਤ ਕਰਨੀ ਹੈ, ਜਦੋਂ ਉਹਨਾਂ ਨੇ ਕਿਨਾਰਾ ਕਰ ਦਿੱਤਾ ਤੇ ਇਸੇ ਕਰਕੇ ਇਸ ਨੂੰ ਰੱਦ ਕਰ ਦਿੱਤਾ ਗਿਆ।
ਬਿਲਕੁਲ ਤੇਜਾ, ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸਨ, ਉਹਨਾਂ ਵੱਲੋਂ ਬੀਤੇ ਦਿਨਾਂ ਹੀ ਨਾ ਕਰ ਦਿੱਤੀ ਗਈ ਸੀ, ਲੇਕਿਨ ਜੇਕਰ ਮੀਟਿੰਗ ਦੇ ਵਿੱਚ ਕਿਸਾਨ ਹੀ ਨਹੀਂ ਪਹੁੰਚਣਗੇ ਤਾਂ ਉਹਨਾਂ ਦਾ ਰਾਬਤਾ ਕਿੱਦਾਂ ਕਾਇਮ ਕੀਤਾ ਜਾਵੇਗਾ? ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇਸ ਜਗ੍ਹਾ ਦੇ ਉੱਤੇ ਮੀਟਿੰਗ ਹੋਣੀ ਸੀ ਥੋੜੀ ਦੇਰ ਪਹਿਲਾਂ, ਲੇਕਿਨ ਜਦੋਂ ਜਥੇਬੰਦੀ ਦੇ ਨੁਮਾਇੰਦੇ ਨਹੀਂ ਪਹੁੰਚੇ, ਹੁਣ ਭਾਵੇਂ ਉਹ ਐਸਕੇਐਮ ਪੋਲੀਟੀਕਲ ਹੋਵੇ ਭਾਵੇਂ ਨਾਨ ਪੋਲੀਟੀਕਲ ਹੋਵੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਨਾ ਕਰ ਦਿੱਤੀ ਗਈ ਸੀ ਕਿ ਵੱਖੋ ਵੱਖ ਜਥੇਬੰਦੀਆਂ ਵੱਲੋਂ ਵੱਖੋ ਵੱਖ ਸਮੇਂ ਦੇ ਦੌਰਾਨ ਨਾ ਕੀਤੀ ਗਈ ਇਸ ਮੀਟਿੰਗ ਨੂੰ ਲੈ ਕੇ, ਕਿਉਂਕਿ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਇਹ ਮਾਮਲਾ ਹੈ ਉਸ ਫਿਲਹਾਲ ਜਿਹੜੀ ਉੱਥੇ ਪ੍ਰੋਟੈਸਟ ਚੱਲ ਰਹੀ ਹੈ ਸੜਕ ਨੂੰ ਖਾਲੀ ਕਰਾਉਣ ਵਾਸਤੇ ਹੈ, ਲੇਕਿਨ ਕਿਸਾਨਾਂ ਦੀਆਂ ਮੰਗਾਂ ਹੈ ਉਸ ਦੇ ਬਾਬਤ ਫਿਲਹਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਕੇਵਲ ਤੇ ਕੇਵਲ ਜਿਹੜੀ ਸੜਕ ਖਾਲੀ ਕਰਵਾਉਣ ਨੂੰ, ਯਾਨੀ ਕਿ ਜਿਹੜੀ ਬੈਰੀਕੇਡਿੰਗ ਲੱਗੀ ਹੋਈ ਆ ਉਹਦੇ ਉੱਤੇ ਜਾਂ ਜਿਹੜੇ ਕਿਸਾਨ ਬੈਠੇ ਹੋਏ ਨੇ ਸੜਕਾਂ ਦੇ ਉੱਤੇ, ਉਸ ਨੂੰ ਕਿਸਾਨਾਂ ਨੂੰ ਇੱਕ ਪਾਸੇ ਕਰਨ ਦੇ ਹਟਾਉਣ ਦੇ ਲਈ ਇਹ ਮੀਟਿੰਗ ਕੀਤੀ ਜਾ ਰਹੀ ਹੈ, ਜਿਹੜੀ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੰਗਾਂ ਬਾਬਤ ਫਿਲਹਾਲ ਕੋਈ ਜਾਣਕਾਰੀ ਨਹੀਂ ਲਈ ਜਾ ਰਹੀ, ਕਿਉਂਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਸੜਕਾਂ ਕਿੱਦਾਂ ਖਾਲੀ ਹੋਣਗੀਆਂ? ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਫਿਰ ਭਾਵੇਂ ਉਹ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ ਕਿ dallewal ਸਾਹਿਬ ਉਸ ਜਗ੍ਹਾ ਦੇ ਉੱਤੇ ਬੈਠੇ ਹਨ, ਮਰਨ ਵਰਤ ਉੱਤੇ ਬੈਠੇ ਹੋਏ ਹਨ, ਉਸ ਬਾਬਤ ਵੀ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਹੈ। ਵੱਡੇ ਪੱਧਰ ਉੱਤੇ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਜਿਹੜੀਆਂ ਮੰਗਾਂ ਹੈ ਉਹ ਕੇਂਦਰ ਦੇ ਨਾਲ ਸਿੱਧਾ ਸਿੱਧਾ ਉਹਨਾਂ ਦਾ ਰਾਬਤਾ ਹੈ, ਤੇ ਜਦ ਤੱਕ ਕੇਂਦਰ ਦਾ ਜਿਹੜਾ ਨੁਮਾਇੰਦੇ ਜਾਂ ਕੇਂਦਰ ਦੇ ਨਾਲ ਸਿੱਧਾ ਹਸਤକ୍ଷੇਪ ਨਹੀਂ ਹੁੰਦਾ ਹੈਗਾ ਤਾਂ ਇਸ ਮਾਮਲੇ ਦਾ ਹੱਲ ਨਿਕਲਣਾ ਬੜਾ ਮੁਸ਼ਕਿਲ ਲੱਗਦਾ ਹੈ। ਤਾਂ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਇਸ ਜਗ੍ਹਾ ਦੇ ਉੱਤੇ ਮੀਟਿੰਗ ਹੋਣੀ ਸੀ ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨਹੀਂ ਪਹੁੰਚੇ ਹਨ, ਤੇ ਹੁਣ ਦੂਜੇ ਪੱਧਰ ਉੱਤੇ ਗੱਲ ਕੀਤੀ ਜਾਵੇ ਤਾਂ ਜੇਕਰ ਬਿਲਕੁਲ ਤਸਵੀਰਾਂ ਰਾਹੀਂ ਦਿਖਾਵਾਂਗੇ, ਬਿਲਕੁਲ ਇਸ ਜਗ੍ਹਾ ਦੇ ਉੱਤੇ ਮੀਟਿੰਗ ਹੋਣੀ ਸੀਗੀ, ਜਦੋਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਆਉਣਾ ਸੀਗਾ ਤਾਂ ਨੁਮਾਇੰਦਿਆਂ ਨੇ ਆ ਕੇ ਇੱਥੇ ਹੀ ਆਪਣਾ ਪੱਖ ਰੱਖਣਾ ਸੀਗਾ। ਜਦੋਂ ਹੁੰਦੀ ਆ ਤਾਂ ਸਾਫ਼ ਤੌਰ ਤੇ ਆਪਣੀ ਮੰਗ ਜਾਂਦੀ ਹੈ, ਤੇ ਕਿ ਦੂਜੇ ਪਾਸੇ ਜਿਹੜੀ ਕਮੇਟੀ ਉਹ ਫਿਲਹਾਲ ਜਿਹੜਾ ਚੱਲ ਰਿਹਾ ਹੈ ਦੇ ਉੱਤੇ ਇਸ ਨੂੰ ਚੁਕਾਉਣ ਦੇ ਲਈ, ਉਸ ਨੂੰ ਖਾਲੀ ਕਰਾਉਣ ਦੇ ਲਈ, ਸਹਿਮਤੀ ਬਣਾਉਣ ਦੇ ਲਈ ਇਹ ਮੀਟਿੰਗ ਰੱਖੀ ਜਾ ਰਹੀ ਸੀਗੀ, ਲੇਕਿਨ ਨੁਮਾਇੰਦਿਆਂ ਵੱਲੋਂ ਵੱਖ-ਵੱਖ ਸਮੇਂ ਉੱਤੇ ਇਸ ਇਨਕਾਰ ਕਰ ਦਿੱਤਾ ਤਾਂ ਮੀਟਿੰਗ ਦਾ ਕੋਈ ਹੱਲ ਜਾਂ ਕੋਈ ਸਿੱਟਾ ਨਿਕਲਣਾ ਬੜਾ ਮੁਸ਼ਕਿਲ ਲੱਗਦਾ, ਤੇ ਫਿਲਹਾਲ ਜਿਹੜੀ ਮੀਟਿੰਗ ਉਹ ਰੱਦ ਕਰ ਦਿੱਤੀ ਗਈ ਹੈ। ਜੀ ਤੇਜਾ,
ਮਨਪ੍ਰੀਤ, ਕੀ ਕਮੇਟੀ ਦੇ ਮੁਖੀ ਜਾਂ ਮੈਂਬਰ ਇਸ ਜਗ੍ਹਾ ਤੇ ਪਹੁੰਚ, ਕੀ ਕਿਸਾਨ ਜ਼ਾਹਰ ਕੀਤਾ, ਕੋਈ ਜਾਣਕਾਰੀ ਵੀ ਨਹੀਂ ਆ ਰਿਹਾ, ਇਸ ਦੇ ਚੱਲਦਿਆਂ ਉਸ ਨੂੰ ਰੱਦ ਕਰ ਦਿੱਤਾ ਗਿਆ?
ਦੇਖੋ ਤੇ ਵੱਖ-ਵੱਖ ਸਮੇਂ ਦੌਰਾਨ ਦੋਨੇ ਪੋਲੀਟੀਕਲ ਤੇ ਨਾਨ ਪੋਲੀਟੀਕਲ ਵੱਲੋਂ ਇਸ ਜਿਹੜਾ ਸੱਦਾ ਦਿੱਤਾ ਗਿਆ ਸੀ ਰੱਦ ਕਰਨ ਦੀ ਗੱਲ ਕਰ ਦਿੱਤੀ। ਉਹਨਾਂ ਵੱਲੋਂ ਵੱਖ-ਵੱਖ ਸਮੇਂ ਉੱਤੇ ਉਹਨਾਂ ਵੱਲੋਂ ਨਾ ਕਰ ਦਿੱਤੀ ਗਈ ਸੀ ਕਿ ਇਸ ਜਗ੍ਹਾ ਦੇ ਉੱਤੇ ਨਹੀਂ ਪਹੁੰਚਿਆ ਜਾਵੇਗਾ। ਤਾਂ ਸੁਭਾਵਿਕ ਜਿਹੀ ਗੱਲ ਹੋ ਜਾਂਦੀ ਆ ਕਿ ਭਾਵੇਂ ਕਿ ਨੁਮਾਇੰਦੇ ਵੱਲੋਂ ਲੱਗਦਾ ਵੱਲੋਂ ਕਿ ਜਿਹੜੀ ਮੀਟਿੰਗ ਆ ਉਹਦਾ ਕੋਈ ਨਾ ਕੋਈ ਸਿੱਟਾ ਨਿਕਲ ਸਕੇ, ਲੇਕਿਨ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਮਨ ਪਹਿਲਾਂ ਹੀ ਬਣਾ ਕੇ ਬੈਠੇ ਕਿਸਾਨ, ਕਿਉਂਕਿ ਕਿਸਾਨਾਂ ਵੱਲੋਂ ਇਸ
ਠੀਕ ਹੈ ਮਨਪ੍ਰੀਤ, ਪੂਰੀ ਜਾਣ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਜੁੜ ਚੁੱਕੇ ਨੇ। ਮਨਜੀਤ ਜੀ, ਤੁਹਾਡਾ ਸਵਾਗਤ ਹੈ news eighteen punjab ਤੇ। ਹਾਈ ਪਾਵਰ ਕਮੇਟੀ ਦੀ ਅੱਜ ਬੈਠਕ ਪੰਚਕੂਲਾ ਦੇ ਵਿੱਚ ਰੱਖੀ ਗਈ ਸੀ, ਸਾਰੀਆਂ ਜਥੇਬੰਦੀਆਂ ਨੇ ਉਸ ਤੋਂ ਕਿਨਾਰਾ ਕੀਤਾ ਤੇ ਉਸ ਮੀਟਿੰਗ ਨੂੰ ਹੁਣ ਰੱਦ ਕਰ ਦਿੱਤਾ ਗਿਆ। ਸਵਾਲ ਇਹ ਵੀ ਬਣਦਾ ਹੈ ਕਿ ਜੇਕਰ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ, ਜੇਕਰ ਰਾਬਤਾ ਹੀ ਨਹੀਂ ਹੋਏਗਾ, ਕਿਸਾਨ ਆਗੂ ਸ਼ਾਮਲ ਨਹੀਂ ਹੋਣਗੇ, ਤਾਂ ਫਿਰ ਮਸਲੇ ਦਾ ਹੱਲ ਕਿਵੇਂ ਨਿਕਲੇਗਾ, ਗੱਲ ਕਿਵੇਂ ਅੱਗੇ ਵਧੇਗੀ?
ਇਹ ਕਲੀਅਰ ਕੱਟ ਕਰ ਦੇਣਾ ਚਾਹੁੰਦਾ ਵੀ ਅਸੀਂ ਪਹਿਲਾਂ ਤੋਂ ਆਖ ਰਹੇ ਸੀ ਵੀ ਜਿਹੜੀ ਇਹ ਹਾਈ ਪਾਵਰ ਕਮੇਟੀ ਬਣੀ ਆ, ਠੀਕ ਹੈ, ਸੁਪਰੀਮ ਕੋਰਟ ਨੇ ਬਣਾਈ ਆ, ਪਰ ਉਹਨਾਂ ਦੇ ਅਧਿਕਾਰ ਖੇਤਰ 'ਚ ਕੁਝ ਨਹੀਂ ਹੈਗਾ।
ਹੂੰ
ਸੋ ਉਹਨਾਂ ਨੇ ਆਪਣੀ ਰਿਪੋਰਟ ਆਲਰੇਡੀ ਸੁਪਰੀਮ ਕੋਰਟ 'ਚ ਪੇਸ਼ ਕੀਤੀ ਹੋਈ ਹੈ।
ਹੂੰ
ਸੋ ਉਹ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਜੇਕਰ ਕੋਈ ਹੱਲ ਨਿਕਲਣਾ ਉਹ ਭਾਰਤ ਸਰਕਾਰ ਤੋਂ ਨਿਕਲਣਾ। ਸੁਪਰੀਮ ਕੋਰਟ ਸਾਡੀ ਮਾਨਯੋਗ ਸਰਵਉੱਚ ਅਦਾਲਤ ਹੈ, ਕਿਉਂ ਨਹੀਂ ਉਹ ਬਾਰ-ਬਾਰ ਇੱਧਰ ਨੂੰ ਕੋਈ ਕਮੇਟੀ ਬਣਾ ਕੇ ਕੇਸ ਨੂੰ ਠੰਡੇ ਬਸਤੇ 'ਚ ਪਾਉਣ ਵਾਲੀ ਗੱਲ, ਉਲਝਾਉਣੇ ਵਾਲੀ ਗੱਲ, ਤੇ ਇੱਧਰ ਨੂੰ ਕਿਉਂ ਚੱਲ ਰਿਹਾ ਕੰਮ? ਇਹ ਮਾਨਯੋਗ ਸਾਡੀ ਸਰਵਉੱਚ ਅਦਾਲਤ ਭਾਰਤ ਸਰਕਾਰ ਨੂੰ ਕਿਉਂ ਨਹੀਂ ਕਹਿੰਦੀ ਕਿ ਭਾਈ ਤੁਸੀਂ ਇਹ ਜਿਹੜੀ ਹੈਗੀ ਆ ਆਪਣੇ ਕਿਸਾਨਾਂ ਦੇ ਨਾਲ ਬੈਠਕ ਕਰੋ, ਕਿਸਾਨਾਂ ਨਾਲ ਮੀਟਿੰਗ ਕਰੋ।
ਹੂੰ
ਸੋ ਇਹ ਜਿਹੜੀ ਕਲੀਅਰ ਕੱਟ ਹੈ।
ਨਹੀਂ ਮਨਜੀਤ ਜੀ, ਤੁਸੀਂ ਤੁਸੀਂ ਮੰਗਾਂ ਦਾ ਜ਼ਿਕਰ ਕਰ ਰਹੇ ਹੋ, ਪਰ ਜੇਕਰ ਇਸ ਕਮੇਟੀ ਦੇ ਮੁੱਖ ਮਕਸਦ ਦੀ ਗੱਲ ਕੀਤੀ ਜਾਵੇ ਤਾਂ ਸ਼ੰਭੂ ਮੋਰਚੇ ਵਾਲੇ ਮਸਲੇ ਦਾ ਹੱਲ ਕੱਢਣ ਦੀ ਜਿਹੜੀ ਕਿ ਬਣਾਈ ਗਈ ਹੈ, ਅਤੇ ਸ਼ੰਭੂ ਦਾ ਮਸਲਾ ਹੱਲ ਕਿਵੇਂ ਹੋਏਗਾ ਜੇਕਰ ਰਾਬਤਾ ਹੀ ਨਹੀਂ ਕਾਇਮ ਹੋਵੇਗਾ ਕਿਸਾਨ ਆਗੂਆਂ ਦੇ ਨਾਲ ਜਿਹੜੀ ਜਥੇਬੰਦੀ ਉੱਥੇ ਬੈਠੀ ਹੋਈ ਹੈ?
ਨਹੀਂ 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 ਤੁਸੀਂ ਇੱਕ ਇੱਕ ਦੱਸੋ ਨਾ ਵੀ ਜਦ ਅਸੀਂ ਜਾਣਦੇ ਹਾਂ ਇਹ ਗੱਲ ਕਿ ਬੇਸ਼ੱਕ ਹਾਈ ਪਾਵਰ ਕਮੇਟੀ ਬਣੀ ਆ, ਉਹਦੇ ਅਧਿਕਾਰ ਖੇਤਰ 'ਚ ਹੈ ਨਹੀਂ ਇਹ ਮਸਲੇ ਨੂੰ ਹੱਲ ਕਰਨਾ। ਮਸਲਾ ਤਾਂ ਹੱਲ ਕਰਨਾ ਭਾਰਤ ਸਰਕਾਰ ਨੇ, ਉਹ ਤਾਂ ਰਿਪੋਰਟ ਹੀ ਪੇਸ਼ ਕਰੇਗੀ ਨਾ, ਉਹ ਤਾਂ ਕੇਵਲ ਜਾ ਕੇ ਰਿਪੋਰਟ ਹੀ ਪੇਸ਼ ਕਰ ਸਕਦੀ ਹੈ।
ਹੂੰ
ਉਹ ਆਲਰੇਡੀ ਉਹਨਾਂ ਨੇ ਪੇਸ਼ ਕਰ ਦਿੱਤੀ ਹੈ ਸੁਪਰੀਮ ਕੋਰਟ 'ਚ।
ਹੂੰ
ਸੋ ਉਹ ਹੁਣ ਮੈਂ ਇਹ ਗੱਲ ਕਵਾਂ ਤੇ ਆਪਾਂ ਇਹਨੂੰ ਮੁੜ ਮੁੜ ਕੇ ਇਸ ਗੱਲ ਨੂੰ ਉਲਝਾਉਣ ਵਾਲੀ ਗੱਲ ਕਰੇ ਸੁਪਰੀਮ ਕੋਰਟ ਕਰੇ ਜਾਂ ਆਪਾਂ ਕਰੀਏ, ਇਹ ਠੀਕ ਨਹੀਂ ਹੈ। ਭਾਰਤ ਸਰਕਾਰ ਮੀਟਿੰਗ ਬੁਲਾਵੇ, ਭਾਰਤ ਸਰਕਾਰ ਮੀਟਿੰਗ ਬੁਲਾ ਕੇ ਇਸ ਮਸਲੇ ਦਾ ਹੱਲ ਕਰੇ, ਭਾਰਤ ਸਰਕਾਰ ਨੇ ਹੱਲ ਕਰਨਾ।
ਨਹੀਂ ਪਰ ਮਨਜੀਤ ਜੀ, ਜੇਕਰ ਪੰਚਕੂਲਾ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ, ਜੇਕਰ ਕਿਸਾਨ ਆਗੂ ਉੱਥੇ ਆਪਣੀ ਗੱਲ ਰੱਖਦੇ ਨੇ, ਪਹੁੰਚਦੇ ਨੇ, ਤਾਂ ਉਸ ਦੇ ਵਿੱਚ ਹਰਜ ਵੀ ਕੀ ਹੈ?
ਨਹੀਂ, ਆਲਰੇਡੀ ਜਾਏ ਪਹਿਲਾਂ, ਆਲਰੇਡੀ ਜਾਏ। ਜਿਹੜਾ ਨਾਨ ਪੋਲੀਟੀਕਲ ਐਸਕੇਐਮ ਹੈ ਉਹਦੇ ਵੱਲੋਂ ਹਰਦੋ ਝੰਡੇ ਜੀ ਨੇ ਰਾਤ ਦੱਸਿਆ ਸੀ ਕਿ ਉਹ ਜਾ ਕੇ ਪੇਸ਼ ਹੋ ਕੇ ਸਾਰੀ ਗੱਲ ਉਹ ਉਹਨਾਂ ਦੇ ਅੱਗੇ ਰੱਖ ਆਏ ਨੇ, ਹਾਈ ਪਾਵਰ ਕਮੇਟੀ ਦੇ ਅੱਗੇ ਆਪਣੀ ਡਿਮਾਂਡ ਵੀ ਰੱਖ ਆਏ ਨੇ।
ਹੂੰ ਨਹੀਂ, ਜਦੋਂ ਉਹ ਗੱਲ ਰੱਖੀ ਹਾਈ ਪਾਵਰ ਕਮੇਟੀ ਦੇ ਅੱਗੇ, ਉਦੋਂ ਕੀ ਸੀ ਸਿਰਫ ਸ਼ੰਭੂ ਮੋਰਚੇ ਨੂੰ ਲੈ ਕੇ, ਉਸੇ ਮਸਲੇ ਨੂੰ ਲੈ ਕੇ ਗੱਲਬਾਤ ਹੋਈ ਸੀ ਜਾਂ ਉਸ ਨੂੰ ਲੈ ਕੇ ਸਵਾਲ ਕੀਤੇ ਗਏ ਸੀ?
ਨਹੀਂ, ਉਹ ਉਹਨਾਂ ਨੇ ਉਹਨਾਂ ਨੇ ਇਹ ਦੱਸਿਆ ਵੀ ਤੁਹਾਡੀਆਂ ਮੰਗਾਂ, ਉਹ ਸਾਰੀ ਹਰਦੋ ਝੰਡੇ ਜੀ ਨੇ ਗੱਲ ਦੱਸੀ ਹੈ ਕਿ ਉਹਨਾਂ ਨੇ ਕਿਹਾ ਵੀ ਤੁਹਾਡੀਆਂ ਜੋ ਡਿਮਾਂਡਸ ਨੇ ਅਸੀਂ ਇਹ ਲਿਖ ਕੇ ਮਾਨਯੋਗ ਸਾਡੀ ਸਰਵਉੱਚ ਅਦਾਲਤ 'ਚ ਅਸੀਂ ਰੱਖ ਰਹੇ ਹਾਂ ਕਿ ਜਿਹੜੀ ਕਿਸਾਨਾਂ ਦੀ ਐਮਐਸਪੀ ਜ਼ਰੂਰੀ ਹੈ, ਗਰੰਟੀ ਕਾਨੂੰਨ ਬਣਾਉਣਾ, ਉਹਨਾਂ ਦੀ ਹਾਲਤ ਬੜੀ ਖਸਤਾ ਹੈ। ਔਰ ਉਹਨਾਂ ਨੇ ਦਿੱਤਾ ਵੀ ਹੈ, ਤੁਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਪਤਾ ਲੱਗਿਆ ਸੀ ਮੀਡੀਆ ਦੇ ਕਿ ਉਹਨਾਂ ਨੇ ਕਿਹਾ ਕਿ ਸਤਾਈ ਰੁਪਏ ਪਰ ਡੇ ਇਨਕਮ ਹੈ, ਮਤਲਬ ਜਿਹੜਾ ਕਿਸਾਨ ਹੈ ਉਹਦੀ, ਤੇ ਉਹਦੇ ਵਿੱਚ ਕਿਵੇਂ ਚੱਲ ਸਕਦਾ।
ਜੀ ਹੂੰ
ਉਹਨਾਂ ਨੇ ਕਿਹਾ ਬੜੀ ਤਰਸਯੋਗ ਹਾਲਤ ਹੈ ਕਿਸਾਨਾਂ ਦੀ।
ਹਾਂ, ਜੋ ਕ੍ਰਾਈਸਿਸ ਕਿਸਾਨੀ ਦਾ ਪੰਜਾਬ ਹਰਿਆਣਾ ਦੇ ਵਿੱਚ ਹੈ, ਉਸ ਦਾ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ।
ਸੋ ਉਹਦੇ ਵਾਸਤੇ
ਉਹਦੀ ਵਜ੍ਹਾ ਹੈ ਜੋ ਵੀ ਦੱਸਿਆ ਗਿਆ ਹੈ ਕਿ ਆਖਰਕਾਰ ਕਿਵੇਂ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਤੇ ਕਰਜ਼ੇ ਦਾ ਬੋਝ ਹੈ।
ਜੀ ਉਹ ਉਹ ਉਹਨਾਂ ਨੇ ਦੱਸਿਆ ਛਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਰਿਆਣਾ ਦੇ ਕਿਸਾਨਾਂ ਸਿਰ ਹੈ, ਤਿਹੱਤਰ ਹਜ਼ਾਰ ਕਰੋੜ ਦਾ ਪੰਜਾਬ ਦੇ ਕਿਸਾਨਾਂ ਸਿਰ ਹੈ।
ਹੂੰ
ਸੋ ਸਾਰੀ ਰਿਪੋਰਟ ਆਲਰੇਡੀ ਮਾਨਯੋਗ ਸਰਵਉੱਚ ਅਦਾਲਤ ਦੇ ਅੱਗੇ ਪੇਸ਼ ਹੋ ਚੁੱਕੀ ਹੈ। ਹੁਣ ਵਾਰ-ਵਾਰ ਉਸ ਹਾਈ ਪਾਵਰ ਕਮੇਟੀ
ਨਹੀਂ, ਪਰ ਮਨਜੀਤ ਜੀ, ਤੁਸੀਂ ਤੁਸੀਂ ਕਹਿ ਰਹੇ ਹੋ ਠੀਕ ਹੈ, ਦੋ ਅੰਤਰਿਮ ਰਿਪੋਰਟਾਂ ਸੌਂਪਤੀਆਂ, ਪਰ ਫਾਈਨਲ ਰਿਪੋਰਟ ਅਜੇ ਨਹੀਂ ਸੌਂਪੀ ਨਾ। ਜੇਕਰ ਉਹ ਬੈਠਕਾਂ ਤੈਅ ਕੀਤੀਆਂ ਜਾ ਰਹੀਆਂ ਨੇ, ਰੱਖੀਆਂ ਜਾ ਰਹੀਆਂ, ਤਾਂ ਕਿਤੇ ਨਾ ਕਿਤੇ ਹੋਰ ਚੀਜ਼ਾਂ ਨੂੰ ਜਾਣਨ ਦੀ ਇੱਕ ਕੋਸ਼ਿਸ਼ ਹੋਵੇਗੀ ਕਮੇਟੀ ਦੀ ਨਾ। ਪਰ ਤੁਸੀਂ ਦੱਸੋ ਕਿ ਲਾਈਨ ਬਿਲਕੁਲ ਕਲੀਅਰ ਹੈ ਕਿ ਜਿਸ ਤੋਂ ਬਾਅਦ ਚ ਵੀ ਕੋਈ ਮੀਟਿੰਗ ਬੁਲਾਈ ਜਾਂਦੀ ਹੈ ਤਾਂ ਚਾਹੇ ਸ਼ੰਭੂ ਮੋਰਚਾ ਹੈ, ਖਨੌਰੀ ਮੋਰਚਾ ਹੈ, ਕੋਈ ਵੀ ਜਥੇਬੰਦੀ ਸ਼ਾਮਲ ਨਹੀਂ ਹੋਵੇਗੀ?
ਨਹੀਂ, ਇਹ ਕਲੀਅਰ ਲਾਈਨ ਹੈ ਸਾਡੇ ਵੱਲੋਂ, ਕਲੀਅਰ ਹੈ ਜੀ। ਕਿਸਾਨ ਮਜ਼ਦੂਰ ਮੋਰਚਾ ਵੱਲੋਂ ਅਸੀਂ ਤਾਂ ਕਲੀਅਰ ਕਰ ਚੁੱਕੇ ਹਾਂ ਪਹਿਲਾਂ ਤੋਂ। ਅਸੀਂ ਪਹਿਲੀ ਵਾਰ ਵੀ ਐਸਕੇਐਮ ਨਾਨ ਪੋਲੀਟੀਕਲ ਦੇ ਕੁਝ ਸਾਥੀ ਪੇਸ਼ ਹੋਏ ਸਨ, ਉਦੋਂ ਵੀ ਬੜਾ ਬਵਾਲ ਖੜਾ ਹੋਇਆ ਸੀਗਾ ਵੀ ਇਹਨਾਂ 'ਚ ਪਾਟੋ ਧਾੜ ਹੈ, ਪਰ ਉਹ ਸਾਥੀ ਸਹਿਮਤੀ ਨਾਲ ਹੀ ਗਏ ਸਨ। ਸੋ ਉਹ ਪੇਸ਼ ਹੋਏ ਸਨ, ਪਰ ਸਾਡੀ ਪਹਿਲਾਂ ਤੋਂ ਇਹ ਰਾਏ ਰਹੀ ਆ ਕਿ ਇਹ ਜਿਹੜੀ ਕਮੇਟੀ ਆ ਇਹਦੇ ਹੱਥ 'ਚ ਕੁਝ ਨਹੀਂ ਹੈ, ਕੇਵਲ ਇਹ ਰਿਪੋਰਟ ਹੀ ਪੇਸ਼ ਕਰ ਸਕਦੇ ਨੇ।
ਨਹੀਂ, ਜੋ ਐਸਕੇਐਮ ਨੇ ਕਿਨਾਰਾ ਕੀਤਾ ਮੀਟਿੰਗ ਤੋਂ ਵੀ ਤੁਹਾਡੇ ਸਾਰਿਆਂ ਨਾਲ ਸਹਿਮਤੀ ਦੇ ਨਾਲ ਹੀ ਫੈਸਲਾ ਲਿਆ ਸੰਯੁਕਤ ਕਿਸਾਨ ਮੋਰਚੇ ਨੇ?
ਸੋ ਨਹੀਂ ਨਹੀਂ, ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਉਹਨਾਂ ਨੇ ਜਾਣ ਦਾ ਵੀ ਫੈਸਲਾ ਆਪੇ ਲਿਆ ਸੀ, ਪਿੱਛੇ ਹਟਣ ਦਾ ਵੀ ਉਹਨਾਂ ਨੇ ਆਪੇ ਲਿਆ। ਉਹਦੇ ਵਿੱਚ ਸਾਡੇ ਨਾਲ ਹਜੇ ਕੋਈ ਰਾਬਤਾ ਨਹੀਂ ਇਸ ਗੱਲ ਦੇ ਵਿੱਚ ਹੋਇਆ ਤੇ ਆਪਾਂ ਕਮੇਟੀ ਅੱਗੇ ਪੇਸ਼ ਹੋਣਾ ਚਾਹੀਦਾ ਨਹੀਂ ਚਾਹੀਦਾ, ਹੋਣਾ ਜਾਂ ਨਹੀਂ ਹੋਣਾ, ਉਹ ਸਾਡੇ ਨਾਲ ਇਹਦੇ ਬਾਰੇ ਕੋਈ ਰਾਬਤਾ ਨਹੀਂ ਹੋਇਆ।
ਠੀਕ ਹੈ। ਹੂੰ।
ਉਹ ਐਸਕੇਐਮ ਦਾ ਆਪਣਾ ਪਰਸਨਲ ਫੈਸਲਾ ਹੈ।